ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤਿੰਨ ਤਿੰਨ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ। ਜਦੋਂ ਆਪਾਂ ਇਹ ਸ਼ੁਰੂ ਕਰਨਾ, ਤਿੰਨ ਦੇ ਹਿਸਾਬ ਨਾਲ ਧਾਗੇ ਰੱਖ ਕੇ ਆਪਾਂ ਇਸ ਸਿਲਾਈ ਤੋਂ ਸ਼ੁਰੂ ਕਰਨਾ, ਜਿਵੇਂ ਆਪਾਂ ਇੱਥੋਂ ਲੱਗਾਂਗੇ। ਰਿਪੀਟ ਡਿਜ਼ਾਈਨ ਆ। ਇਸ ਤਰ੍ਹਾਂ ਨੂੰ ਆਪਾਂ ਪਹਿਲੀ ਸਿਲਾਈ ਨੂੰ ਸਿੱਧਾ ਸਿੱਧਾ ਬੁਣਾਂਗੇ। ਬਹੁਤ ਹੀ ਸੌਖਾ ਤੇ ਸੋਹਣਾ ਜਿਹਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆਪਾਂ ਇਹ। ਆਲ ਪ੍ਰੋਜੈਕਟ ਡਿਜ਼ਾਈਨ ਹੈ। ਇਹ ਸਿਲਾਈ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਕਰਕੇ ਸਾਰੀ ਬੁਣ ਲਾਂਗੇ। ਤੁਸੀਂ ਕਿੰਨੇ ਵੀ ਫੰਦੇ ਲੈਣੇ ਹੋ, ਕੋਟੀ, ਜਾਕਟ, ਕਾਸੇ ਦਾ ਵੀ ਪ੍ਰੋਜੈਕਟ 'ਚ ਪਾ ਰਹੇ ਹੋ, ਇਹਨੂੰ ਤਿੰਨ ਤਿੰਨ ਦੇ ਹਿਸਾਬ ਨਾਲ ਧਾਗੇ ਲੈ ਕੇ ਦੋ ਧਾਗੇ ਐਕਸਟਰਾ ਰੱਖ ਲਓ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਇਹਦੀ ਆਪਾਂ ਸਾਰੀ ਉਲਟੀ ਸਿਲਾਈ ਨਾਲ ਕੱਢਾਂਗੇ। ਬੈਕ ਸਾਈਡ ਆਪਾਂ ਇਸ ਤਰ੍ਹਾਂ ਇਹਨੂੰ ਸਾਰਿਆਂ ਨੂੰ ਉਲਟਾ ਉਲਟਾ ਬੁਣ ਲਾਂਗੇ। ਇਹ ਆਪਾਂ ਗੈਪ ਵਾਸਤੇ ਸਿਲਾਈ ਦਿੱਤੀ ਆ, ਇੱਕ ਸਿੱਧੀ ਇੱਕ ਉਲਟੀ। ਤੁਸੀਂ ਚਾਹੋ ਤਾਂ ਇੱਥੇ ਦੋ ਦੋ ਵੀ ਕਰ ਸਕਦੇ ਹੋ ਗੈਪ ਵਾਸਤੇ। ਤੁਸੀਂ ਜ਼ਿਆਦਾ ਗੈਪ ਦੇਣਾ ਚਾਹੁੰਦੇ ਹੋ, ਡਿਜ਼ਾਈਨ ਘੱਟ ਪਾਉਣਾ ਚਾਹੁੰਦੇ ਹੋ, ਤਾਂ ਇੱਥੇ ਦੋ ਸਿੱਧੀ ਸਿੱਧੀ ਸਾਈਡ, ਦੋ ਉਲਟੀ ਸਾਈਡ, ਚਾਰ ਵੀ ਕਰ ਸਕਦੇ ਹੋ। ਆਪਾਂ ਇੱਥੇ ਦੋ ਕਰੀਆਂ ਨੇ। ਇਹ ਸਿਲਾਈ ਆਪਣੀ ਸਿੱਧੀ ਸਿੱਧੀ ਲੰਘੀ ਆ ਗੈਪ ਸਾਈਡ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਸਿੱਧੀ ਸਾਈਡ ਤੋਂ ਇਹਨੂੰ ਉਲਟਾ ਉਲਟਾ ਬਣਾਵਾਂਗੇ ਇਸ ਤਰ੍ਹਾਂ। ਆਪਣੇ ਕਨੀ ਮੂੰਹ ਕਰਕੇ ਸਿੱਧੀ ਸਾਈਡ ਤੋਂ ਇਹ ਉਲਟਾ ਉਲਟਾ। ਡਿਜ਼ਾਈਨ ਦੀ ਇਹ ਪਹਿਲੀ ਸਿਲਾਈ ਮੰਨ ਲਓ, ਉਸ ਤੋਂ ਪਹਿਲਾਂ ਆਪਾਂ ਗੈਪ ਵਾਸਤੇ ਜਗ੍ਹਾ ਦਿੱਤੀ ਸੀ। ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਹੀ ਉਲਟਾ ਉਲਟਾ ਕਰਕੇ ਬੁਣਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ, ਬਣਾ ਕੇ ਜ਼ਰੂਰ ਵੇਖਿਓ ਤੇ ਬਹੁਤ ਪਿਆਰਾ ਲੱਗਦਾ। ਬੱਚਿਆਂ ਦੇ ਪ੍ਰੋਜੈਕਟ 'ਚ ਕਿਸੇ 'ਚ ਵੀ ਬਹੁਤ ਸੋਹਣਾ ਲੱਗਦਾ। ਉਲਟੀ ਸਾਈਡ ਤੋਂ ਆਪਾਂ ਉਸੇ ਤਰ੍ਹਾਂ ਨੂੰ ਉਲਟਾ ਉਲਟਾ ਬਣਾਂਗੇ। ਉਲਟੀ ਸਾਈਡ ਇਹ ਡਿਜ਼ਾਈਨ ਦੀਆਂ ਜਿੰਨੀਆਂ ਵੀ ਸਿਲਾਈਆਂ ਹੋਣਗੀਆਂ ਸਾਰੀਆਂ ਉਲਟੀ ਬੁਣੀਆਂ ਜਾਣਗੀਆਂ। ਸਿੱਧੀ ਸਾਈਡ ਹੀ ਡਿਜ਼ਾਈਨ ਬਣੂ ਆਪਣਾ ਇਹ। ਉਲਟੀ ਸਾਈਡ ਆਪਾਂ ਸਾਰੀਆਂ ਸਿਲਾਈਆਂ ਇਸ ਤਰ੍ਹਾਂ ਹੀ ਕੱਢਣੀਆਂ ਨੇ। ਇਹ ਹੁਣ ਆਪਾਂ ਆ ਗਏ ਇਹਦੀ ਚੌਥੀ ਸਿਲਾਈ ਤੇ। ਉਲਟਾ ਉਲਟਾ ਕਰਕੇ ਆਪਾਂ ਇਹ ਸਾਰਾ ਬਣਾਉਣਾ। ਹੁਣ ਆਪਾਂ ਆ ਗਏ ਇਹਦੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ 'ਚ ਆਪਾਂ ਨੇ ਕੀ ਕਰਨਾ, ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ। ਫਿਰ ਆਪਾਂ ਨੇ ਕੀ ਕਰਨਾ, ਤਿੰਨ ਧਾਗਿਆਂ ਦੇ ਤਿੰਨ ਧਾਗੇ ਬਣਾਉਣੇ ਆ। ਬੈਕ ਸਾਈਡ ਤੋਂ ਹੀ ਬੁਣਨਾ ਇਹਨਾਂ ਨੂੰ, ਸਿੱਧਾ ਸਿੱਧਾ ਹੀ ਬੁਣਨਾ ਇਸ ਤਰ੍ਹਾਂ ਕਰਕੇ। ਤਿੰਨ ਧਾਗਿਆਂ ਦੇ ਤਿੰਨ ਧਾਗੇ। ਇਹ ਜੋ ਸਿਲਾਈ ਕੱਢਣੀ ਨਹੀਂ, ਫਿਰ ਧਾਗਾ ਆਪਣੀ ਸਾਈਡ ਲੈ ਲਾਂਗੇ, ਫਿਰ ਉੱਥੋਂ ਬੈਕ ਸਾਈਡ ਤੋਂ ਹੀ ਬੁਣਾਂਗੇ। ਇਸ ਤਰ੍ਹਾਂ ਇਹਦੇ ਤਿੰਨ ਦੇ ਤਿੰਨ ਬਣ ਗਏ। ਜਿਹੜਾ ਆਪਾਂ ਵਲ ਪਾਇਆ ਸੀ ਉਹਦਾ ਧਾਗਾ ਬਣ ਗਿਆ। ਧਾਗਾ ਫਿਰ ਆਪਾਂ ਉਸ ਤਰ੍ਹਾਂ ਹੀ ਕਰਨਾ, ਤਿੰਨ ਧਾਗਿਆਂ ਦੇ ਆਪਾਂ ਤਿੰਨ ਧਾਗੇ ਬਣਾਉਣੇ ਆ। ਇੱਕ ਧਾਗਾ ਆਪਣੀ ਸਾਈਡ ਲੈ ਕੇ ਫਿਰ ਬੁਣਾਂਗੇ ਇਸ ਤਰ੍ਹਾਂ, ਇਹ ਤਿੰਨ ਤੇ ਤਿੰਨ ਬਣ ਗਏ। ਉਸ ਤਰ੍ਹਾਂ ਫਿਰ ਤਿੰਨ ਧਾਗਿਆਂ ਦੇ ਆਪਾਂ ਨੇ ਧਾਗਾ, ਫੇਰ ਆਪਣੀ ਸਾਈਡ ਤਿੰਨ ਧਾਗੇ ਬਣਾਉਣੇ ਆ। ਇਸ ਤਰ੍ਹਾਂ ਕਰਕੇ ਆਪਾਂ ਇਹ ਡਿਜ਼ਾਈਨ ਵਾਲੀ ਸਾਰੀ ਸਿਲਾਈ ਕੰਪਲੀਟ ਕਰਾਂਗੇ। ਤਿੰਨ ਧਾਗਿਆਂ ਦੇ ਤਿੰਨ ਧਾਗੇ ਕਰਨੇ ਆਪਾਂ ਨੇ, ਕੋਈ ਇਹ 'ਚ ਆਪਣੀ ਜਾਲੀ ਨਹੀਂ ਪੈਂਦੀ। ਇਹ ਜਿਹੜਾ ਆਪਾਂ ਤਿੰਨ ਧਾਗੇ ਇਕੱਠੇ ਕਰਦੇ ਹਾਂ, ਉਸ ਤਰ੍ਹਾਂ ਆਪਣੀ ਇਹ ਬਣ ਕੇ ਆਊਗੀ। ਇਸ ਤਰ੍ਹਾਂ ਫੇਰ ਅੱਗੇ ਤਿੰਨ ਧਾਗਿਆਂ ਦੇ, ਫੇਰ ਫੇਰ ਆਪਣੀ ਸਾਈਡ, ਫੇਰ ਤਿੰਨ ਧਾਗੇ। ਇਸ ਤਰ੍ਹਾਂ ਆਪਾਂ ਨੇ ਸਾਰੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਕਰਨੀ ਹੈ। ਇਹ ਥੋੜ੍ਹਾ ਜਿਹਾ ਮੁਸ਼ਕਲ ਹੋ ਸਕਦਾ ਕਿ ਤਿੰਨ ਇਕੱਠੇ ਕਰਦੇ ਧਾਗੇ ਇਸ ਤਰ੍ਹਾਂ ਕੱਢਣ 'ਚ। ਇੱਕ, ਫੇਰ ਆਪਣੀ ਸਾਈਡ, ਇਸ ਤਰ੍ਹਾਂ। ਬੈ ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਉਸ ਤਰ੍ਹਾਂ ਉਲਟਾ ਉਲਟੀ ਬੁਣਨਾ ਸਾਰਾ। ਇਹ ਇਕੱਲੇ ਜਿਹੜੇ ਧਾਗੇ ਆਪਾਂ ਤਿੰਨ ਦੇ ਤਿੰਨ ਬਣਾਏ ਨੇ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਬੁਣ ਲਾਂਗੇ। ਇਸ ਤਰ੍ਹਾਂ ਹੀ ਸਾਰੇ ਆਪਣੇ ਧਾਗੇ ਕੰਪਲੀਟ ਹੋ ਜਾਣਗੇ। ਬੁਣਨਾ ਉਲਟਾ ਹੀ ਆ, ਬਸ ਇਕੱਲਾ ਇਕੱਲਾ ਬੁਣਨਾ। ਬੈਕ ਸਾਈਡ ਤੁਹਾਨੂੰ ਦੱਸਿਆ ਹਰ ਸਿਲਾਈ ਉਲਟੀ ਲੰਘੂਗੀ, ਤਾਂ ਇਹ ਸਿਲਾਈ ਵੀ ਆਪਾਂ ਇਸ ਤਰ੍ਹਾਂ ਹੀ ਬੁਣਾਂਗੇ। ਜਿਹੜੇ ਹੁਣ ਆਪਾਂ ਤਿੰਨ ਦੇ ਤਿੰਨ ਤਿੰਨ ਬਣਾਏ ਸੀ, ਉਹ ਇਕੱਲਾ ਇਕੱਲਾ ਕਰਕੇ ਬੁਣ ਲਾਂਗੇ ਇਹਨਾਂ ਨੂੰ। ਬਹੁਤ ਸੋਹਣਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਹੀ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਨੇ ਫਿਰ ਉਸ ਤਰ੍ਹਾਂ ਉਲਟੀ ਸਿਲਾਈ ਬਣਾਉਣੀ ਆ ਆਪਣੇ ਕਨੀ ਮੂੰਹ ਕਰਕੇ। ਇਹ ਆਪਣੀ ਲਾਸਟ ਸਿਲਾਈ ਆ। ਉਸ ਤੋਂ ਬਾਅਦ ਦੁਬਾਰਾ ਫਿਰ ਉਸੇ ਤਰ੍ਹਾਂ ਚੱਲ ਪੂਗਾ ਡਿਜ਼ਾਈਨ ਜਿਵੇਂ ਆਪਾਂ ਸ਼ੁਰੂ ਕੀਤਾ ਸੀ। ਰਿਪੀਟ ਡਿਜ਼ਾਈਨ ਆ, ਅੱਗੇ ਦੀ ਅੱਗੇ ਉਸ ਤਰ੍ਹਾਂ ਹੀ ਚੱਲੀ ਜਾਂਦਾ ਗਾ। ਜਿਹਨੇ ਨਹੀਂ ਵੀ ਬੁਣਿਆ ਉਹ ਵੀ ਪਾ ਸਕਦੇ ਹੋ। ਕੋਈ ਨਵਾਂ ਆਪਾਂ ਬੁਣਨਾ ਚਾਹੁੰਦੇ ਹੋ ਅਤੇ ਡਿਜ਼ਾਈਨ ਨਹੀਂ ਆਉਂਦਾ, ਤਾਂ ਉਹਦੇ ਵਾਸਤੇ ਇਹ ਬਹੁਤ ਵਧੀਆ, ਬਿਲਕੁਲ ਸੌਖਾ ਜਿਹਾ ਬਣ ਕੇ ਆਉਂਦਾ ਇਹ ਇਸ ਤਰ੍ਹਾਂ। ਅਤੇ ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਇਹਨੂੰ ਸਾਰੇ ਨੂੰ ਉਲਟੀ ਉਲਟੀ ਕੰਪਲੀਟ ਕਰਾਂਗੇ। ਇਹ ਆਪਣੇ ਡਿਜ਼ਾਈਨ ਦੀ ਹੋ ਗਈ ਲਾਸਟ ਸਿਲਾਈ ਬੈਕ ਸਾਈਡ ਤੋਂ। ਤਿੰਨ ਤਿੰਨ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ, ਦੋ ਧਾਗੇ ਐਕਸਟਰਾ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ, ਕਿੰਨੇ ਵੀ ਆਪਾਂ ਜੋਟੇ ਲੈਣੇ ਆ ਉਨੇ 'ਚ ਪਾ ਸਕਦੇ, ਤਿੰਨ ਤਿੰਨ ਦੇ ਹਿਸਾਬ ਨਾਲ ਇਹਦੇ ਧਾਗੇ ਰੱਖ ਕੇ। ਬਹੁਤ ਸੋਹਣਾ ਆਉਂਦਾ, ਬਣਾ ਕੇ ਜ਼ਰੂਰ ਵੇਖਿਓ। ਤੁਹਾਨੂੰ ਦਿਖਾਉਣੇ ਆ ਇਹ ਕਿਵੇਂ ਲੱਗੂ ਬਣ ਕੇ। ਬਣ ਕੇ ਇਹ ਕੁਝ ਇਸ ਤਰ੍ਹਾਂ ਲੱਗੂਗਾ, ਬਹੁਤ ਹੀ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।